ਹੋਈ ਮੌਸਮ ਦੀ ਖਰਾਬੀ ਦੇ ਕਾਰਨ ਪੂਰੇ ਪੰਜਾਬ ਭਰ ਦੇ ਵਿੱਚ ਹੋਏ ਨੁਕਸਾਨ ਦੀਆਂ ਵੀਡੀਓ ਲਗਾਤਾਰ ਹੀ ਸੋਸ਼ਲ ਮੀਡੀਆ ਅਤੇ ਟੀਵੀ ਚੈਨਲਾਂ ਦੇ ਵਿੱਚ ਆ ਰਹੀਆਂ ਹਨ। ਉਸੇ ਲੜੀ ਦੇ ਤਹਿਤ ਅੱਜ ਸਾਡੀ ਟੀਮ ਵੱਲੋਂ ਜਿਲ੍ਹਾ ਫਰੀਦਕੋਟ ਦੇ ਪਿੰਡ ਰਾਜੋਵਾਲ ਦੇ ਵਿੱਚ ਪਹੁੰਚ ਕੇ ਫਸਲਾਂ ਦਾ ਜਾਇਜ਼ਾ ਲਿਆ ਗਿਆ ਤਾਂ ਖਰਾਬ ਹੋਏ ਮੌਸਮ ਕਾਰਨ ਕਿਸਾਨਾਂ ਦੇ ਮੂੰਹ ਤੇ ਨਿਰਾਸ਼ਾ ਦਿਖਾਈ ਦਿੱਤੀ ਗਈ। ਜਦ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਰੋਸ ਜਤਾਉਂਦਿਆਂ ਕਿਹਾ ਕਿ ਇੱਕ ਦਿਨ ਬੀਤ ਜਾਣ ਦੇ ਬਾਵਜੂਦ ਵੀ ਕਿਸੇ ਨੇ ਸਾਡੀ ਸਾਰ ਨਹੀਂ ਲਈ ਗਈ। ਸਾਡੇ ਹੋਏ ਨੁਕਸਾਨ ਦੇ ਵਿੱਚ ਸਾਡੀਆਂ ਕਣਕਾਂ ਨੁਕਸਾਨੀਆਂ ਗਈਆਂ ਹਨ ਅਤੇ ਹੋਏ ਨੁਕਸਾਨ ਦੇ ਕਾਰਨ ਸਾਡੇ ਖਾਣ ਦੇ ਲਈ ਕਣਕ ਵੀ ਨਹੀਂ ਬਚੀ। ਸਾਡੇ ਤੋਂ ਇਲਾਵਾ ਪਸ਼ੂਆਂ ਦੇ ਲਈ ਬੀਜੇ ਗਏ ਪੱਠੇ ਵੀ ਖਤਮ ਹੋ ਚੁੱਕੇ ਹਨ। ਉਹਨਾਂ ਗੱਲਬਾਤ ਕਰਦਿਆਂ ਸਰਕਾਰ ਤੇ ਦੋਸ਼ ਲਗਾਏ ਗਏ। ਉਹਨਾਂ ਕਿਹਾ ਕਿ ਸਾਡੀ ਸਾਰ ਲੈਣ ਦੇ ਲਈ ਸਾਡੇ ਕੋਲ ਕੋਈ ਨਹੀਂ ਪੁੱਜਾ, ਜਦ ਸਾਡੇ ਪਿੰਡ ਦੇ ਵਿੱਚ ਹੋਏ ਨੁਕਸਾਨ ਦੀਆਂ ਵੀਡੀਓ ਲਗਾਤਾਰ ਹੀ ਵਾਇਰਲ ਹੋ ਰਹੀਆਂ ਹਨ। ਉਹਨਾਂ ਦੱਸਿਆ ਕਿ ਸਾਡੇ ਜਦ ਪਿਛਲੇ ਵਾਰ ਹੋਏ ਨੁਕਸਾਨ ਦੇ ਵਿੱਚ ਸਾਨੂੰ ਅਜੇ ਤੱਕ ਮੁਆਵਜ਼ਾ ਨਹੀਂ ਮਿਲਿਆ। ਦੂਜੇ ਪਾਸੇ ਕਿਸਾਨ ਆਗੂ ਬਿੰਦਰ ਸਿੰਘ ਗੋਲੇਵਾਲਾ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਚੇਤਾਵਨੀ ਦਿੰਦੇ ਕਿਹਾ ਕਿ ਜੇਕਰ ਸਰਕਾਰ ਵੱਲੋਂ ਕਿਸਾਨਾਂ ਦੇ ਹੋਏ ਨੁਕਸਾਨ ਵੱਲ ਜਲਦ ਧਿਆਨ ਨਹੀਂ ਦਿੱਤਾ ਗਿਆ ਤਾਂ ਮਜਬੂਰਨ ਉਹਨਾਂ ਨੂੰ ਸੰਘਰਸ਼ ਕਰਨਾ ਪਵੇਗਾ।
ਜੀ, ਕੀ ਨਾਮ ਤੁਹਾਡਾ?
ਲਾਲਜੀਤ ਸਿੰਘ ਹੈ ਜੀ।
ਲਾਲਜੀਤ ਜੀ, ਕੱਲ ਬਾਰਿਸ਼ ਹੋਈ ਸੀ, ਗੜੇ ਪਏ ਸੀ, ਕਿੰਨਾ ਕੁ ਨੁਕਸਾਨ ਤੁਹਾਡੇ ਪਿੰਡ ਦੇ ਵਿੱਚ ਫਸਲਾਂ ਦਾ ਹੋਇਆ, ਤੁਹਾਡਾ ਕਿੰਨਾ ਕੁ ਨੁਕਸਾਨ?
ਸਾਡਾ ਬਹੁਤ ਨੁਕਸਾਨ ਆ ਜੀ। ਨੁਕਸਾਨ ਤਾਂ 100% ਹੀ, ਅਸੀਂ ਤਾਂ ਕਹਿੰਦੇ 100% ਹੀ ਨੁਕਸਾਨ ਹੈ।
ਕਿੰਨੀ ਕੁ ਮੰਨ ਲਓ ਕਣਕ ਦਾ ਕਿੰਨਾ ਕੁ ਨੁਕਸਾਨ ਹੈ ਗੜਿਆਂ ਦੇ ਨਾਲ, ਕੀ ਅਸਰ ਕੀ ਹੋਇਆ ਕਣਕ ਨੂੰ?
ਕਣਕ ਤਾਂ ਟੁੱਟ ਹੀ ਗਈ ਸਾਰੀ ਜੀ।
ਆਪਣੇ ਸਾਹਮਣੇ ਹੀ ਹੈ ਜੀ।
ਸਾਹਮਣੇ ਹੀ ਆ ਤੁਹਾਡੇ, ਆਹ ਦਿਸੀ ਜਾਂਦੀ ਹੁਣ ਤੁਹਾਨੂੰ ਵੀ ਕਿੰਨੀ ਕੁ ਨੁਕਸਾਨ ਹੈ।
ਇਹ ਦੁਬਾਰੇ ਉਹ ਉੱਠ
ਨਹੀਂ, ਉਹ ਉੱਠਣ ਵਾਲਾ ਤਾਂ ਮਤਲਬ ਹੀ ਕੋਈ ਨਹੀਂ ਜੀ ਇਹ 'ਚ।
ਤੇ ਹੁਣ ਤੱਕ ਕੋਈ ਆਇਆ ਸਰਕਾਰੀ ਅਧਿਕਾਰੀ ਵੇਖਣ?
ਨਹੀਂ, ਸਾਡੇ ਕੋਲ ਕੋਈ ਨਹੀਂ ਆਇਆ ਜੀ, ਵੇਖਣ ਨੂੰ ਨਹੀਂ ਆਇਆ, ਨਾ ਕਿਸੇ ਨੇ ਸੁਨੇਹਾ ਲੱਗਾ ਜੀ ਕੋਈ।
ਕੋਈ ਨਹੀਂ ਆਇਆ?
ਨਹੀਂ ਜੀ।
ਕੀ ਮੰਗ ਕੀ ਕਰਦੇ ਹੋ?
ਸਾਨੂੰ ਇਹਦਾ ਮੁਆਵਜ਼ਾ ਦਿੱਤਾ ਜਾਵੇ ਜੀ, ਜੋ ਵੀ ਬਣਦਾ। ਖਰਚਾ ਸਾਰਾ ਟੋਟਲੀ ਹੁਣ ਤਾਂ ਐਂਡ ਤੇ ਸੀਗੇ ਕੰਮ ਜੀ, ਹੁਣ ਤਾਂ ਇੱਕ ਮਹੀਨੇ ਨੂੰ ਤਾਂ ਕਣਕ ਕੱਟੀ ਜਾਣੀ ਸੀ।
ਐਨ ਮੌਕੇ ਤੇ ਆ ਕੇ ਨੁਕਸਾਨ।
ਮੌਕੇ ਤੇ ਆ ਕੇ ਨੁਕਸਾਨ ਹੋਇਆ ਜੀ।
ਕੀ ਕਾਰਨ ਕੀ ਕੀ ਬਣਿਆ ਹੈਗਾ ਜਿਸ ਤਰ੍ਹਾਂ ਕੱਲ ਮੌਸਮ ਖਰਾਬ ਹੋਇਆ, ਤੁਹਾਨੂੰ ਕਿਵੇਂ ਲੱਗਦਾ ਵੀ ਕੀ ਹੋਇਆ ਕੀ ਹੈ?
ਨਹੀਂ, ਬਾਰਿਸ਼ ਤਾਂ ਫਿਰ ਅਸੀਂ ਤਾਂ ਬਾਰਿਸ਼ ਨੈੱਟ ਤਾਂ ਸਾਨੂੰ ਕਹਿੰਦੇ ਸੀ ਵੀ ਬਾਰਿਸ਼ ਆਉਣੀ ਨਹੀਂ ਗੀ। 30% ਜਾਂ 40% ਬਾਰਿਸ਼ ਨੂੰ ਤਾਂ ਮੰਨਦੇ ਨਹੀਂ ਵੀ ਆ ਪਊਗਾ ਗਾ। ਆਹ ਗੜਿਆਂ ਦਾ ਸਾਨੂੰ ਇਹ ਹੈ ਹੀ ਨਹੀਂ ਸੀ ਵੀ ਇੰਨੇ ਗੜੇ ਆ ਜਾਣਗੇ।
ਕਿੰਨੇ ਕੁ ਗੜੇਮਾਰੀ ਹੋਈ ਆ?
ਗੜੇ ਦਾ ਹੀ ਗਿੱਠ 6 ਇੰਚੀ ਗਿੱਠ ਬਰਫ਼ ਚੜ ਗਈ ਸੀ ਖੇਤਾਂ ਦੇ ਵਿੱਚ।
ਖੇਤਾਂ ਦੇ ਵਿੱਚ।
ਸਵੇਰ ਤੱਕ ਪਏ ਸੀਗੇ ਜੀ।
ਬੋਹੜ ਸਿੰਘ ਹੈ ਜੀ। ਰਾਜੋਆਣਾ।
ਬੋਹੜ ਸਿੰਘ ਜੀ, ਤੁਹਾਡੇ ਇਸ ਇਲਾਕੇ ਦੇ ਵਿੱਚ ਕਿੰਨੇ ਕੁ ਪਿੰਡਾਂ ਦਾ ਤੇ ਕਿੰਨਾ ਕੁ ਨੁਕਸਾਨ ਆ ਜਿਹੜਾ ਕੱਲ ਗੜੇਮਾਰੀ ਹੋਈ ਸੀ?
ਕਾਫੀ ਪਿੰਡਾਂ ਦਾ ਨੁਕਸਾਨ ਆ ਜੀ, ਸਾਡੇ ਵੀ ਬਹੁਤ ਨੁਕਸਾਨ ਆ ਜੀ।
ਕਿੱਦਾਂ ਫਸਲ ਹੁਣ ਬਿਲਕੁਲ ਪੱਕੀ ਹੋਈ ਸੀਗੀ ਤੇ ਇਹਦੇ ਨਾਲ ਕੀ ਨੁਕਸਾਨ ਕੀ ਹੋਇਆ ਫਸਲ ਦਾ?
ਖਤਮ ਹੀ ਹੈ ਜੀ, ਹੁਣ ਨਹੀਂ ਆਸਰਾ ਹੀ ਕੋਈ ਨਹੀਂ ਗਾ ਜੀ।
ਪੌਦੇ ਟੁੱਟ ਗਏ ਪੂਰੀ ਤਰ੍ਹਾਂ?
ਬਿਲਕੁਲ ਖਤਮ ਹੈ ਜੀ।
ਕੋਈ ਆਇਆ ਸਰਕਾਰੀ ਅਧਿਕਾਰੀ ਜਾਂ ਕਿਸੇ ਨੇ ਲਈ ਸਾਰ ਆ ਕੇ?
ਨਹੀਂ ਜੀ, ਹਜੇ ਤਾਈਂ ਕੋਈ ਨਹੀਂ ਆਇਆ ਜੀ।
ਕਿੰਨੇ ਕੁ ਕਿਸਾਨ ਹੈਗੇ ਆ ਜਿਨ੍ਹਾਂ ਦੀਆਂ ਫਸਲਾਂ ਤਬਾਹ ਹੋਈਆਂ?
ਕਿੰਨਾ ਕੁ ਰਕਬਾ ਤੁਹਾਡੇ ਏਰੀਏ ਦਾ?
ਸਾਡੇ ਤਾਂ ਮੈਨੂੰ ਲੱਗਦਾ 1000, 1200, 1500 ਦੇ ਲਗਭਗ ਰਕਬਾ।
ਸਾਡਾ ਤਾਂ ਜੀ ਇਸ ਟਾਈਮ ਖਤਮ ਆ ਖੇਡ, ਕਿਉਂਕਿ ਖਾਣ ਨੂੰ ਕਣਕ ਵੀ ਹੈ ਨਹੀਂ। ਜੋ ਹਾਲਾਤ ਦੇਖੀ ਜਾਂਦੇ ਤੁਸੀਂ, ਕੈਮਰੇ 'ਚ ਵੇਖੋ, ਬਹੁਤ ਬੁਰਾ ਹਾਲ ਹੈ ਤੇ ਸਾਨੂੰ ਤਾਂ ਖਾਣ ਨੂੰ ਕਣਕ ਦਾ ਵੀ ਬਹੁਤ ਔਖਾ ਹੈ।
ਆਸ ਹੋ ਗਈ ਸੀਗੀ ਵੀ ਇੱਕ ਮਹੀਨੇ ਬਾਅਦ ਫਸਲਾਂ ਕੱਟੀਆਂ ਜਾਣਗੀਆਂ।
ਬੜੀਆਂ ਆਸਾਂ ਸੀ ਵੀ ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ, ਪਰ ਨਹੀਂ, ਖਤਮ ਹੋ ਗਈ ਖੇਡ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿੰਨੀਆਂ ਪਰਸੈਂਟ ਨਾਲ ਤੁਸੀਂ ਵੋਟਾਂ ਲੈ ਕੇ ਸਰਕਾਰ ਬਣਾਈ ਹੈ, ਕਮ ਸੇ ਕਮ ਕਿਸਾਨਾਂ ਨੂੰ ਓਨੇ ਪਰਸੈਂਟ ਤਾਂ ਮੁਆਵਜ਼ਾ ਦਿੱਤਾ ਜਾਵੇ ਨਾ।
ਤਾਂ ਪਿਛਲੀ ਵਾਰ ਜਦੋਂ ਫਸਲਾਂ ਦਾ ਨੁਕਸਾਨ ਹੋਇਆ ਸੀ, ਉਹਦਾ ਮੁਆਵਜ਼ਾ ਹੁਣ ਤੱਕ ਮਿਲਿਆ?
ਇਹ ਤਾਂ ਜੀ ਰੋਂਦੀ ਦੇ ਸਿਰ ਤੇ ਹੱਥ ਧਰਦੇ ਆ, ਕੋਈ ਕੁਛ ਨਹੀਂ ਮਿਲਿਆ।
ਤੇ ਹੁਣ ਆਸ ਹੈ ਵੀ ਕੁਝ ਮਿਲੂ?
ਇਹ ਤਾਂ ਜੀ ਭਗਵੰਤ ਮਾਨ ਸਿੰਘ ਦਾ ਗੱਲਾਂ ਤੋਂ ਤਾਂ ਲੱਗਦਾ ਹੀ ਬਹੁਤ ਕੁਛ ਦੇਊਗਾ, ਪਰ ਜਦੋਂ ਦੇਊਗਾ ਉਦੋਂ ਵੇਖਿਆ ਜਾਊਗਾ।
ਤੇ ਉਹ ਫਸਲ ਹੁਣ ਕਿਸ ਤਰ੍ਹਾਂ ਪ੍ਰਭਾਵਿਤ ਕਿਵੇਂ ਹੋਈ ਹੈ ਗੜਿਆਂ ਦੇ ਨਾਲ?
ਇਹ ਗੜੇ ਕੁਛ ਕੁ ਏਰੀਏ ਵਿੱਚ ਦੀ ਲੰਘੇ ਆ ਜੀ, ਜਿਹੜੇ ਜਿੱਥੋਂ ਦੀ ਲੰਘੇ ਉੱਥੋਂ ਦੀ ਮਤਲਬ ਕਿ ਸਫਾਇਆ ਹੀ ਕਰਦੇ ਗਏ ਆ। ਇਹ ਨਹੀਂ ਵੀ ਕੁਛ ਉਹਦੇ ਪਰਸੈਂਟ ਆਪਾਂ ਬਚ ਜੂਗਾ। ਵੇਖਣ ਨੂੰ ਐ ਹਰੀਆਂ ਲੱਗਦੀਆਂ, ਕੁਛ ਦਿਨਾਂ ਤੱਕ ਇਹ ਖਤਮ ਹੋ ਜਾਣਗੀਆਂ ਬਿਲਕੁਲ।
ਪੌਦੇ ਪੂਦੇ ਤਾਂ ਟੁੱਟ ਗਏ, ਵੱਲੀਆਂ ਟੁੱਟ
ਜਮਾ ਸਭ ਖਤਮ ਆ ਜੀ, ਕੁਛ ਨਹੀਂ। ਜੇ ਕਿਸੇ ਨੇ ਟਮਾਟਰ ਲਾਏ ਉਹ ਵੀ ਖਤਮ ਹੈ, ਕਿਸੇ ਨੇ ਆਲੂਆਂ ਦੀ ਫਸਲ ਪੱਟ ਕੇ ਟਮਾਟਰ ਲਾਏ ਸੀ ਉਹ ਵੀ ਖਤਮ ਹੈ।
ਸਾਰਾ ਕੁਝ ਮਰ।
ਵੇਖੋ ਜੀ, ਬਹੁਤ ਮਾੜੇ ਹਾਲਾਤ ਹੈ, ਕਿਸਾਨ ਹਰ ਪੱਖੋਂ ਇਸ ਟਾਈਮ ਡਾਵਾਂ ਡੋਲ ਹੈ।
ਕੋਈ ਹਲਕੇ ਦਾ ਵਿਧਾਇਕ ਜਾਂ ਸਰਕਾਰੀ ਅਧਿਕਾਰੀ ਕੋਈ?
ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ, ਕੋਈ ਅੱਜ ਤੱਕ ਸਾਡੇ ਕਿਸੇ ਨੇ ਨਾ ਕੋਈ ਬਿਆਨ ਦਿੱਤਾ, ਸਾਡੇ MLA ਜਿਹੜੇ ਫਰੀਦਕੋਟ ਦੇ ਹੈ, ਤੇ ਨਾ ਕੋਈ ਆਪਣੇ ਮੁੱਖ ਪ੍ਰਧਾਨ ਆਪਣੇ ਮੁੱਖ ਮੰਤਰੀ ਆ ਉਹਨਾਂ ਦਾ ਕੋਈ ਬਿਆਨ ਆਇਆ, ਨਾ ਕਿਸੇ ਨੇ ਸਾਨੂੰ ਕੋਈ ਸਰਕਾਰੀ ਦਰਬਾਰਿਓਂ ਕੋਈ ਆਇਆ। ਅਸੀਂ ਤੁਹਾਡਾ ਧੰਨਵਾਦ ਕਰਦੇ ਜਿਨ੍ਹਾਂ ਨੇ ਤੁਸੀਂ ਟਾਈਮ ਕੱਢ ਕੇ ਸਾਡਾ ਦੁੱਖ ਸੁਣਨ ਤਾਂ ਆਏ ਹੋ, ਪਰ ਹਾਲਾਤ ਬਹੁਤ ਮਾੜੇ ਆ।
ਜੇ ਗੱਲ ਕਰੀਏ, ਕਿੰਨਾ ਕੁ ਨੁਕਸਾਨ ਹੋ ਗਿਆ ਹੋਊਗਾ ਤੁਹਾਡੇ ਪਿੰਡ ਦੇ ਵਿੱਚ?
ਵੇਖੋ ਜੀ, ਸਾਡਾ ਤਾਂ 100% ਨੁਕਸਾਨ ਹੀ ਹੈ। ਅਸੀਂ ਤੇ ਹਰਾ ਚਾਰਾ ਵੀ ਨਹੀਂ ਬਚਿਆ।
ਚਾਰੇ ਹਰਾ ਚਾਰਾ ਵੀ ਨਹੀਂ ਬਚਿਆ ਜੀ।
ਵੇਖੋ, ਕਈ ਏਰੀਏ ਤੇ ਇਹੋ ਜਿਹੇ ਆ ਜਿਹੜੇ ਕਿ ਵੀ ਜਿੰਨਾ ਕੋਲ ਖਾਣ ਨੂੰ ਕਣਕ ਹੀ ਹੈ ਨਹੀਂ, ਕੀ ਕਰਨਗੇ? ਕਿਉਂਕਿ ਪਿਛਲੇ ਸਾਲ ਭਗਤਾ ਭਾਈ ਕਾ ਹਾਲਾਤ ਸੀਗੇ, ਉਸ ਤੋਂ ਵੀ ਮਾੜੇ ਆ। ਉਹਨਾਂ ਦੇ ਤਾਂ ਕੋਈ 20-25 ਮਣ ਝੜ ਗਈ ਸੀ ਬਾਅਦ ਚ, ਪਰ ਇੱਥੇ ਤੱਕ ਸਾਨੂੰ ਕੁਝ ਵੀ ਨਹੀਂ ਲੱਗ ਰਿਹਾ ਵੀ ਕੋਈ ਬਿਲਕੁਲ ਕੋਈ ਆਸ ਨਹੀਂ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਇਹ ਕਹਿਣੇ ਵੀ ਤੁਹਾਨੂੰ ਪੰਜਾਬ 'ਚ ਇੰਨੀਆਂ ਵੋਟਾਂ, ਇੰਨੇ MLA, 92 MLA ਬਣਾ ਕੇ ਜਿੱਥੇ ਨੂੰ ਸਰਕਾਰ ਬਣਾਈ ਹੈ, ਤੇ ਕਿਸਾਨਾਂ ਨੂੰ ਕਮ ਸੇ ਕਮ ਫਸਲਾਂ ਵੇਖ ਕੇ ਓਨੇ ਪਰਸੈਂਟ ਮੁਆਵਜ਼ਾ ਤਾਂ ਦਿੱਤਾ ਜਾਵੇ।
ਕਿੰਨਾ ਕੁ ਨੁਕਸਾਨ ਆ ਤੁਹਾਡੇ ਏਰੀਆ ਦੇ ਵਿੱਚ ਫਸਲਾਂ ਦਾ?
ਬਾਈ ਜੀ, ਜਿਹੜਾ ਇੱਥੇ ਆਪਾਂ ਖੜੇ ਆ ਰਾਜੋਵਾਲਾ ਪਿੰਡ ਆ ਇਹ, ਇੱਥੇ ਲਗਭਗ 100% ਹੀ ਜਿਹੜੀ ਫਸਲ ਆ ਉਹ ਖਤਮ ਹੋ ਗਈ ਹੈ ਤੇ ਇੱਥੋਂ ਤੱਕ ਕਿ ਖਾਣ ਵਾਲੀ ਕਣਕ ਵੀ ਨਹੀਂ ਬਚੀ ਗਈ। ਤੇ ਤੁਸੀਂ ਆ ਪਿੱਛੇ ਵੇਖ ਰਹੇ ਆ ਹਰੇ ਚਾਰੇ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਆ ਜੀ। ਬਾਕੀ ਨਾਲ ਦਾ ਜਿਵੇਂ ਮੇਰਾ ਪਿੰਡ ਹਰਦਿਆਲਿਆਣਾ ਜੀ, ਗੋਲੇ ਵਾਲਾ, ਤੇ ਸਾਰੇ ਪਿੰਡਾਂ 'ਚ ਹੀ 35-40% ਤਾਂ ਸਾਰੇ ਨੁਕਸਾਨ ਹੈਗਾ, ਪਰ ਜਿੱਥੋਂ ਦੀ ਇਹ ਮੇਨ ਲਸਰ ਜੀ ਲੰਘੀ ਹੈ, ਇਹ ਤਾਂ ਜਮਾਂ ਹੀ ਖਤਮ ਹੋ ਗਿਆ ਬਾਈ ਜੀ।
ਕਿੱਦਾਂ ਨੁਕਸਾਨ ਕਿਵੇਂ ਕੀਤਾ ਫਸਲ ਦਾ? ਕਿੰਨੇ ਕੁ ਟੁੱਟੇ ਨੇ, ਸਿੱਟੇ ਟੁੱਟੇ ਆ ਜਾਂ ਪੌਦੇ ਹੀ ਤੋੜਤੇ?
ਨਹੀਂ ਜੀ, ਸਿੱਟਾ ਤਾਂ ਕੋਈ ਬਚਿਆ ਹੀ ਨਹੀਂਗਾ ਤੇ ਇਹਨੇ ਤਾਂ ਵਿਚਾਲੋਂ ਇਹ ਤੂੜੀ ਵੀ ਨਹੀਂ ਬਣਨੀ ਸਾਡੀ ਤਾਂ ਜੀ। ਜਿਹੜੀ ਤੁਸੀਂ ਆਹ ਦੇਖ ਰਹੇ ਆ ਨਾ ਪਿੱਛੇ, ਤਾਂ ਤੂੜੀ ਵੀ ਨਹੀਂ ਬਣਨੀ ਗੀ। ਹੋਰ ਚਾਰਾਂ ਦਿਨਾਂ ਨੂੰ ਇਹ ਤਾਂ ਜਮਾਂ ਮਤਲਬ ਕਿ ਇਹ 'ਚੋਂ ਸਮੈਲ ਆਊਗੀ ਤੇ ਇਹ ਤਾਂ ਪਸ਼ੂਆਂ ਨੇ ਤੂੜੀ ਵੀ ਨਹੀਂ ਖਾਣੀ ਜੀ, ਦਾਣੇ ਤਾਂ ਬਹੁਤ ਦੂਰ ਦੀ ਗੱਲ ਹੈ ਜੀ।
ਤੇ ਸਾਰਾ ਸਾਡਾ ਖਰਚਾ ਹੋ ਗਿਆ ਸੀਗਾ ਜੀ। ਹੁਣ ਤਾਂ ਮਹੀਨੇ ਨੂੰ ਅਸੀਂ ਇਹਨੂੰ ਬਸ ਕੱਟਣਾ ਹੀ ਸੀਗਾ ਤੇ ਸਾਰੀਆਂ ਰੇਹਾਂ ਸਪਰੇਆਂ ਸਾਰਾ ਕੁਝ ਉਹ ਕਰੀ ਬੈਠੇ ਸੀਗੇ ਜੀ। ਤੇ ਹੁਣ ਤਾਂ ਮਤਲਬ
ਏਕੜ ਦੇ ਹਿਸਾਬ ਨਾਲ ਜੇ ਗੱਲ ਕਰੀਏ ਤਾਂ ਕਿੰਨਾ ਕੁ ਖਰਚਾ ਆਇਆ ਹੋਊਗਾ ਹੁਣ ਤੱਕ ਕਿਸਾਨਾਂ ਦਾ ਇਸ ਫਸਲ ਤੇ?
ਫਸਲ ਤੇ ਜੀ ਇਸ ਤੇ ਹੁਣ ਤੱਕ 15-20 ਹਜ਼ਾਰ ਰੁਪਈਆ ਖਰਚਾ ਤਾਂ ਆ ਹੀ ਜਾਂਦਾ ਜੀ।
ਇੱਕ ਏਕੜ ਦਾ?
ਹਾਂਜੀ, ਸਾਰਾ ਤੇਲ ਵੀ ਮਹਿੰਗਾ ਜੀ। ਫਿਰ ਸਰਕਾਰਾਂ ਨੇ ਸਾਨੂੰ ਉਦੋਂ ਇਹਨਾਂ ਦੇ ਪਤਾ ਨਹੀਂ ਕਿਹੋ ਜਿਹੇ ਸੈਟਲਾਈਟ ਲੱਗੇ ਸੀ, ਜੇ ਕੋਈ ਅੱਗ ਲਾਉਂਦਾ ਸੀ ਉਦੋਂ ਵੀ ਭੱਜੇ ਆਉਂਦੇ ਸੀਗੇ। ਸਾਡੇ ਤੋਂ ਮਹਿੰਗੀਆਂ ਆਪਣੀਆਂ ਮਸ਼ੀਨਰੀਆਂ ਮੰਗਾਈਆਂ, ਉਦੋਂ ਮਹਿੰਗੇ ਵੱਡੇ ਟਰੈਕਟਰ ਲਿਆਂਦੇ, ਉਹਦੇ ਨਾਲ ਬਿਨਾਂ ਅੱਗ ਲਾਏ ਤੋਂ ਬੀਜੀਆਂ ਸੀਗੀਆਂ ਜੀ ਇਹ। ਤੇ ਹੁਣ ਜਦੋਂ ਲੋੜ ਸੀ, ਹੁਣ ਕੋਈ ਇੱਥੇ ਪਹੁੰਚ ਨਹੀਂ ਰਿਹਾ ਹੈਗਾ ਜੀ। ਨਾ ਕੋਈ ਸਰਕਾਰੀ ਕਰਮਚਾਰੀ ਆਇਆ, ਨਾ ਕੋਈ ਇੱਥੇ ਕੋਈ MLA ਸਾਹਿਬ ਆਏ ਆ, ਤੇ ਨਾ ਕੋਈ ਬਿਨਾਂ ਸਰਕਾਰ ਵਾਲਾ ਵੀ ਨਹੀਂ ਕੋਈ ਇੱਥੇ ਆਇਆ। ਚਲੋ ਬੰਦਾ ਹਾਲ ਚਾਲ ਹੀ ਪੁੱਛ ਲੈਂਦਾ ਆ ਕੇ ਬਈ ਤੁਹਾਡਾ ਨੁਕਸਾਨ ਹੋਇਆ।
ਮਤਲਬ ਪੋਲੀਟੀਕਲ ਪਾਰਟੀ ਦੇ ਕਿਸੇ ਬੰਦੇ ਨੇ
ਕੋਈ ਬੰਦਾ ਨਹੀਂ ਆਇਆ ਜੀ। ਕੱਲ੍ਹ ਦਾ ਸੋਸ਼ਲ ਮੀਡੀਆ ਤੇ ਪਤਾ ਲੱਗਿਆ ਹੋਇਆ ਵੀ ਰਾਜੋ ਵਾਲੇ, ਗੋਲੇ ਵਾਲੇ ਤੇ ਹਰਦਿਆਲਿਆਂ ਨੇ ਬਹੁਤ ਨੁਕਸਾਨ ਹੋ ਗਿਆ, ਤੇ ਕਿਸੇ ਨੇ ਫੋਨ ਕਰਕੇ ਵੀ ਨਹੀਂ ਪੁੱਛਿਆ ਭਾਈ ਤੁਹਾਡੇ ਕਿਵੇਂ ਹੈ। ਤੇ ਜੇ ਕਹਿੰਦੇ ਕਿਸਾਨ ਵੀ ਲਾਉਂਦੇ ਧਰਨਾ, ਕਿਸਾਨ ਮਾਰੇ ਵਿਚਾਰੇ ਕੀ ਕਰਨ ਫਿਰ? ਜਦੋਂ ਕਿਸਾਨਾਂ ਦੀ ਆਪਾਂ ਗੱਲ ਹੀ ਨਹੀਂ ਸੁਣਨੀ, ਫਿਰ ਕਿਸਾਨਾਂ ਕੋਲੇ ਹੋਰ ਕੀ ਬਚਦਾ ਜੀ?
ਕੀ ਮੰਗ ਕੀ ਕਰਦੇ?
ਮੰਗ ਤਾਂ ਜੀ ਇਹੀ ਹੈ ਜੀ, ਹੁਣ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਮੈਂ ਜ਼ਮੀਨ ਤੋਂ ਉੱਠਿਆ, ਮੈਂ ਇੰਜਨ ਦਾ ਉਹ ਗੇੜਾ ਪਾਉਂਦਾ ਰਿਹਾ, ਮੈਂ ਐਂ ਕਰਦਾ ਰਿਹਾ, ਤੇ ਉਹਨੂੰ ਵੀ ਪਤਾ ਹੀ ਹੈ ਜੀ ਹੁਣ ਕੀ ਕੁਛ ਹੁੰਦਾ। ਬਾਕੀ ਉਹ ਤਾਂ ਕਹਿੰਦਾ ਸੀ ਗਰਦੌਰੀ ਤੋਂ ਬਿਨਾਂ ਹੀ ਮੈਂ ਤਾਂ ਮੁਆਵਜ਼ਾ ਦੇਊਂਗਾ, ਤੇ ਮੁਆਵਜ਼ਾ ਤਾਂ ਉਹਨੇ ਪਿਛਲੀ ਵਾਰ ਵੀ ਨਹੀਂ ਦਿੱਤਾ ਸੀਗਾ ਜੀ। ਗੱਲਾਂ ਤਾਂ ਬਹੁਤ ਕਹਿੰਦਾ ਸੀ ਵੀ ਮੁਰਗੀ ਦੇ ਆਂਡੇ ਦਾ ਵੀ ਦੇ ਦੂੰਗਾ ਮੈਂ, ਬੱਕਰੀਆਂ ਦਾ ਵੀ ਦੇ ਦੂੰਗਾ, ਤੇ ਬਾਕੀ ਕਿਸਾਨਾਂ ਦਾ ਤਾਂ ਹੀ ਰੱਬ ਹੀ ਰਾਖਾ ਹੈ। ਜੇ ਕੁਛ ਕਰਨਾ ਤਾਂ ਜੀ ਕੋਈ ਪਾਲਿਸੀ ਬਣਾਵੇ ਕਿਸਾਨੀ ਵਾਲੀ, ਜਾਂ ਕੋਈ ਇਹਦਾ ਬੀਮਾ ਜਾਂ ਇੰਸ਼ੋਰੈਂਸ ਹੁੰਦਾ ਹੋਵੇ ਤਾਂ ਚਲੋ ਅਸੀਂ ਵੀ ਕਰਾ ਲਈਏ ਜੀ। ਤੇ ਊਂ ਪ੍ਰਾਈਵੇਟ ਬੈਂਕਾਂ ਵਾਲੇ ਸਾਡੇ ਪਿੱਛੇ ਭੱਜੇ ਫਿਰਦੇ ਆ ਜੀ, ਆਹ ਬੀਮਾ ਕਰਾ ਲਓ, ਉਹ ਕਰਾ ਲਓ, ਜਦੋਂ ਫਸਲ ਦਾ ਕਹਿੰਦੇ ਉਦੋਂ ਚੁੱਪ ਕਰ ਜਾਂਦੇ ਆ ਜੀ। ਇਹ ਤਾਂ ਹੁਣ ਫਿਰ ਸਰਕਾਰਾਂ ਨੇ ਸੋਚਣਾ ਨਾ ਵੀ ਇਹਦਾ ਕੀ ਹੱਲ ਹੋ ਸਕਦਾ।
ਬਹੁਤ ਵੱਡਾ ਨੁਕਸਾਨ ਕਈ ਥਾਂ ਤੇ ਤਾਂ ਮੈਂ ਕਹੂੰਗਾ 90% ਕਹਿ ਲਈਏ, 10% ਵਾਲੀ ਜੇ ਸ਼ਾਇਦ ਕੋਈ ਬਚ ਜਾਵੇ ਤਾਂ ਕਹਿ ਸਕਦੇ ਹਾਂ, ਔਰ 40-50% ਨੁਕਸਾਨ ਤਾਂ ਆਮ ਹੈ। ਕੱਲ੍ਹ ਦੇਖਿਆ ਖੇਤਾਂ ਜਾ ਕੇ 40-50% ਤਾਂ ਆਮ ਹੀ ਹੋ ਗਿਆ, ਔਰ ਕਾਫੀ ਇਲਾਕੇ ਦੇ ਜਿਹੜਾ 90% ਜਿਹੜਾ ਨੁਕਸਾਨ ਹੈਗਾ ਉਹ ਹੋਇਆ। ਔਰ ਕੱਲਾ ਫਰੀਦਕੋਟ ਜ਼ਿਲ੍ਹਾ ਨਹੀਂ ਮੈਂ ਕਹੂੰਗਾ, ਹੋਰ ਜ਼ਿਲ੍ਹਿਆਂ ਤੋਂ ਵੀ ਇਹੀ ਖਬਰਾਂ ਆ ਰਹੀਆਂ ਨੇ। ਸੋ ਗੱਲ ਹੁਣ ਅਗਲੀ ਇਹ ਹੈ ਕਿ ਸਰਕਾਰਾਂ ਇਹਦੇ ਬਾਰੇ ਕੀ ਕਰਦੀਆਂ ਨੇ, ਕਿਉਂਕਿ ਪਹਿਲਾਂ ਜੋ ਨੁਕਸਾਨ ਹੋਏ ਸਰਕਾਰਾਂ, ਚਾਹੇ ਸਾਡੇ ਹੜ੍ਹ ਆਏ ਨੇ, ਚਾਹੇ ਕੋਈ ਹੋਰ ਨੁਕਸਾਨ ਹੋਇਆ, ਕਿ ਸਰਕਾਰ ਜ਼ਿਆਦਾ ਖਿਆਲ ਨਹੀਂ ਕਰਦੀ ਇਸ ਗੱਲ, ਜਿਸ ਕਰਕੇ ਜਿਹੜਾ ਕਿਸਾਨ ਹੈ ਉਹ ਦੁਖੀ ਹੈ। ਮੁੜ ਕੇ ਕਿਸਾਨ ਨੂੰ ਇਹ ਥੋਪਿਆ ਜਾਂਦਾ ਕਿਸਾਨ ਜਥੇਬੰਦੀਆਂ ਤੇ ਕਿ ਜਥੇਬੰਦੀਆਂ ਸੰਘਰਸ਼ ਕਰਦੀਆਂ ਨੇ, ਫਿਰ ਉਹਨਾਂ ਤੇ ਗੋਲੀਆਂ ਚਲਾਈਆਂ ਜਾਂਦੀਆਂ, ਉਹਨਾਂ ਤੇ ਕੁੱਟਮਾਰ ਕੀਤੀ ਜਾਂਦੀ ਆ। ਸੋ ਮੈਂ ਤੁਹਾਡੇ ਜ਼ਰੀਏ ਸਰਕਾਰ ਨੂੰ ਕਹੂੰਗਾ ਕਿ ਜਲਦੀ ਇਹਦੀ ਗਰਦੌਰੀ ਕਰਾ ਕੇ, ਖੇਤੀਬਾੜੀ ਮਹਿਕਮੇ ਦੀ ਡਿਊਟੀ ਲਾ ਕੇ, ਕਾਨੂੰਗੋ ਪਟਵਾਰੀਆਂ ਦੀ ਡਿਊਟੀ ਲਾ ਕੇ, ਜਲਦੀ ਗਰਦੌਰੀ ਕਰਾ ਕੇ ਜਿਹੜਾ ਮੁਆਵਜ਼ੇ ਦਾ ਐਲਾਨ ਕੀਤਾ ਜਾਵੇ। ਜਿਹੜਾ ਕਿਸਾਨ ਆ ਬੜਾ ਪਰੇਸ਼ਾਨ ਹੈ, ਕਿਉਂਕਿ ਜਦ ਸਿਰੇ ਤੇ ਫਸਲ ਹੁੰਦੀ ਹੈ, ਮਹੀਨੇ ਕੁ ਦਾ ਵਕਫਾ ਰਹਿ ਗਿਆ, ਬੜੀਆਂ ਆਸਾਂ ਹੁੰਦੀਆਂ, ਬੜੇ ਉਹਦੇ ਕੰਮਕਾਜ ਹੁੰਦੇ ਨੇ, ਉੱਤੇ ਵਿੱਢੇ ਹੁੰਦੇ ਉਸੇ ਫਸਲ ਤੇ, ਔਰ ਬੜੇ ਪਰੇਸ਼ਾਨੀ 'ਚ ਕੱਲ੍ਹ ਕਈਆਂ ਕਿਸਾਨਾਂ ਨਾਲ ਮੇਰੀ ਗੱਲ ਹੋਈ ਹੈ, ਬੜੇ ਪਰੇਸ਼ਾਨੀ ਦੇ ਵਿੱਚ ਹੈ। ਔਰ ਸਰਕਾਰ ਨੂੰ ਜਲਦੀ ਇਹਦਾ ਕੋਈ ਹੱਲ ਕੱਢਣਾ ਚਾਹੀਦਾ, ਅਦਰਵਾਈਜ਼ ਨਹੀਂ ਤਾਂ ਫਿਰ ਜਥੇਬੰਦੀਆਂ ਨੂੰ, ਮੈਂ ਆਪਦੀ ਜਥੇਬੰਦੀ ਕੌਮੀ ਕਿਸਾਨ ਯੂਨੀਅਨ ਵੱਲੋਂ ਵੀ ਜੇ ਕੁਝ ਨਾ ਕੀਤਾ ਸਰਕਾਰ ਨੇ ਤਾਂ ਇਸ ਦੇ ਸੰਘਰਸ਼ ਵਿੱਢੂੰਗਾ। ਔਰ SKM ਦੀ ਸਾਡੀ ਮੀਟਿੰਗ ਹੈ 11 ਤਰੀਕ ਦੀ, ਲੁਧਿਆਣੇ SKM ਦੀ ਮੀਟਿੰਗ ਹੈ, ਉਹਦੇ ਵਿੱਚ ਹੀ ਮੈਂ ਇਹ ਗੱਲ ਰੱਖੂੰਗਾ। ਔਰ ਉੱਥੇ ਅਸੀਂ SKM ਵੱਲੋਂ ਵੀ ਕੋਈ ਵੱਡਾ ਫੈਸਲਾ ਜੇ ਸਰਕਾਰ ਨੇ ਕੋਈ ਨਾ ਸੋਚਿਆ ਤਾਂ ਇਹਦੇ ਬਾਰੇ ਅਸੀਂ ਵੱਡਾ ਫੈਸਲਾ ਕੋਈ ਲੈ ਸਕਦੇ ਹਾਂ। ਇਸ ਕਰਕੇ ਸਰਕਾਰ ਜਲਦੀ ਮੁਆਵਜ਼ੇ ਦਾ ਐਲਾਨ ਕਰੇ ਤਾਂ ਜੋ ਸੁੱਖ ਦਾ ਸਾਹ ਕੋਈ ਅੱਗੇ ਕੋਈ ਆਸ ਬੱਝ ਸਕੇ, ਅਗਲੀ ਫਸਲ ਤੇ ਬੀਜਣੀ ਹੈ, ਕਾਰੋਬਾਰ ਕਰਨੇ ਆ ਜ਼ਿਮੀਂਦਾਰ ਨੇ, ਉਹਦਾ ਕੁਝ ਬਣ ਸਕੇ।
ਕਿਸਾਨਾਂ ਦਾ ਕਹਿਣਾ ਹੈਗਾ ਕਿ 24 ਘੰਟਿਆਂ ਤੱਕ।
ਤੱਕ ਦਾ ਸਮਾਂ ਹੋ ਗਿਆ, ਪਰ ਹਾਲੇ ਤੱਕ ਕਿਸੇ ਵੀ ਸਰਕਾਰੀ ਅਧਿਕਾਰੀ ਨੇ ਕਿਸੇ ਦੀ ਸਾਰ ਨਹੀਂ ਲਈ।
ਇਹੀ ਤਾਂ ਰੌਲਾ ਸਾਡੀਆਂ ਸਰਕਾਰਾਂ ਦਾ, ਆਪਦੀ ਜ਼ਿੰਮੇਵਾਰੀ ਕੋਈ ਨਹੀਂ ਹੈ। ਜਦ ਅਸੀਂ ਰੌਲਾ ਪਾਉਂਦੇ, ਅਸੀਂ ਧਰਨੇ ਮੁਜ਼ਾਹਰੇ ਕਰਦੇ, ਜਦ ਅਸੀਂ ਜਾਂਦੇ ਹਾਂ ਫੇਰ ਕੁਝ ਕਰਦੇ ਨੇ, ਪਰ ਉਦੋਂ ਬਾਅਦ ਵੀ ਕੋਈ ਕੁਝ ਕੋਈ ਜ਼ਿਆਦਾ ਮੈਂ ਕਹੂੰਗਾ ਇਹਦੀ ਇਹਨਾਂ ਦੀ ਗੌਰ ਨਹੀਂ ਹੁੰਦੀ। ਪਰ ਉਹ ਗੱਲਾਂ ਛੱਡ ਦੇਣ ਸਰਕਾਰਾਂ ਹੁਣ। ਜ਼ਿਮੀਂਦਾਰ ਜਿਹੜਾ ਹੈਗਾ ਉਹ ਅੰਤ ਤੇ ਹੋਇਆ ਪਿਆ ਹੈਗਾ, ਔਰ ਜੇ ਨਾ ਕੀਤਾ ਤਾਂ ਵੱਡਾ ਸੰਘਰਸ਼ ਜਿਹੜਾ ਸਾਨੂੰ ਇਹ ਪੰਜਾਬ ਦੇ ਜਿਹੜਾ ਖਿਲਾਫ ਹੈਗਾ। ਅਸੀਂ ਹੋਰ ਜਿੱਥੇ ਹੋਰ ਮੰਗਾਂ ਦਾ ਪੰਜਾਬ ਦੇ ਨਾਲ ਕੋਈ ਸੰਘਰਸ਼ ਵਿੱਢਾਂਗੇ, ਉੱਥੇ ਮੇਨ ਮੰਗ ਸਾਡੀ ਇਹ ਮੁਆਵਜ਼ਿਆਂ ਦੀ ਔਰ ਜਿਹੜਾ ਜ਼ਿਮੀਂਦਾਰ ਦੀ ਬਾਂਹ ਫੜਨ ਦੀ ਹੋਊਗੀ।